Satnam Waheguru Sahib JIO. ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਰਹਿਮਤ ਛਤਰ ਛਾਇਆ ਹੇਠ ਸਾਹਿਬ ਦੇ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਅੱਜ ਦੇ ਇਸ ਪਾਵਨ ਸ਼ਬਦ ਵਿੱਚ ਜੋ ਭਗਤ ਨਾਮਦੇਵ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ ਹੈ, ਇਸ ਪਾਵਨ ਸ਼ਬਦ ਦੇ ਵਿੱਚ ਭਗਤ ਜੀ ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ ਕਿ ਜਦੋਂ ਬੰਦਾ ਪਰਮਾਤਮਾ ਦੇ ਰਾਹ ਤੇ ਤੁਰਦਾ ਹੈ, ਜਦੋਂ ਪਰਮਾਤਮਾ ਨਾਲ ਉਹਦੀ ਸੁਰਤ ਜੁੜ ਜਾਂਦੀ ਹੈ, ਉਹਨੂੰ ਰਾਸ ਆਉਣ ਲੱਗ ਜਾਂਦਾ, ਤੇ ਕਈ ਲੋਕ ਦੁਨਿਆਵੀ ਲੋਕ, ਸੰਸਾਰੀ ਲੋਕ, ਕੋਈ ਉਹਨਾਂ ਦੀ ਨਿੰਦਿਆ ਕਰਦਾ, ਕੋਈ ਉਹਨਾਂ ਨੂੰ ਮਾੜਾ ਕਹਿੰਦਾ, ਕੋਈ ਉਹਨਾਂ ਨੂੰ ਸਲਾਹੁੰਦਾ, ਕਹਿਣ ਲੱਗੇ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਖੜ੍ਹਦੇ ਨੇ, ਫਿਰ ਉਹ ਆਪਣਾ ਰਸਤਾ, ਆਪਣਾ ਮਾਰਗ ਛੱਡਦੇ ਨਹੀਂ ਹਨ। ਕਿਉਂਕਿ ਤੁਸੀਂ ਦੇਖਿਆ ਕਿ ਪਹਿਲਾਂ ਵੀ ਗੁਰੂਆਂ ਤੇ ਵੀ ਭਗਤੀ ਬੰਦਗੀ ਕਰਨ ਵਾਲਿਆਂ ਤੇ ਭਗਤਾਂ ਤੇ ਮੌਜੂਦਾ ਲੋਕਾਂ ਨੇ, ਰਾਜੇ ਰਜਵਾੜਿਆਂ ਨੇ ਵੀ ਕਿ ਉਹਨਾਂ ਤੇ ਤਸ਼ੱਦਦ ਕੀਤਾ, ਉਹਨਾਂ ਨੂੰ ਦੁਖੀ ਕੀਤਾ, ਪਰੇਸ਼ਾਨ ਕੀਤਾ, ਪਰ ਉਹ ਐਡੇ ਅਡੋਲ ਹੋ ਜਾਂਦੇ ਨੇ ਆਪਣੇ ਮਾਰਗ ਤੇ ਆਪਣੇ ਕੰਮ ਵਿੱਚ ਕਿ ਉਹ ਆਪਣੇ ਮਾਰਗ ਤੋਂ ਥਿੜਕਦੇ ਨਹੀਂ ਹਨ। ਸੋ ਇਹੀ ਪਾਵਨ ਸ਼ਬਦ ਵਿੱਚ ਵਿਚਾਰ ਕਰ ਰਹੇ ਨੇ ਕਿ ਬੰਦਾ ਪਰਮਾਤਮਾ ਦੇ ਰਾਹ ਤੇ ਜੇ ਤੁਰਦਾ, ਦੁਨੀਆ ਦੀ ਪਰਵਾਹ ਨਹੀਂ ਕਰਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ, ਕਿਉਂਕਿ ਸੰਸਾਰੀ ਬੰਦਾ ਭਗਤ ਨਾਲ ਨਹੀਂ ਬਣਦੀ ਤੇ ਭਗਤ ਦੀ ਸੰਸਾਰੀ ਲੋਕਾਂ ਨਾਲ ਕਦੇ ਵੀ ਮੇਲ ਮਿਲਾਪ ਨਹੀਂ ਹੁੰਦਾ, ਕਿਉਂਕਿ ਭਗਤ ਦੀ ਸੋਚ ਹੋਰ ਹੁੰਦੀ ਹੈ, ਸੰਸਾਰੀ ਬੰਦੇ ਦੀ ਪਕੜ ਹੋਰ ਹੁੰਦੀ ਹੈ। ਸੋ ਬਾਬਾ ਜੀ ਕਿਰਪਾ ਕਰਦੇ ਨੇ, ਮੈਂ ਬਉਰੀ ਮੇਰਾ RAM ਪਤਾਰ, ਰਚ ਰਚ ਤਾਂ ਕੋ ਕਰੂੰ ਸ਼ਿੰਗਾਰ। ਭਗਤ ਨਾਮਦੇਵ ਜੀ ਕਿਰਪਾ ਕਰਦੇ ਨੇ ਕਿ ਮੈਂ ਆਪਣੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਨਾਰ ਬਣ ਚੁੱਕੀ ਹਾਂ ਤੇ ਮੈਂ ਆਪਣੇ ਪਤੀ ਦੇ, ਆਪਣੇ ਖਸਮ ਦੇ ਪਿਆਰ ਦੀ ਖਾਤਰ ਕਮਲੀ ਹੋਈ ਫਿਰਦੀ ਹਾਂ, ਮਸਤ ਹੋ ਗਈ ਹਾਂ ਔਰ ਮੈਂ ਉਹਦੀ ਭਗਤੀ ਕਰ ਰਹੀ ਹਾਂ, ਉਹਦੇ ਨਾਲ ਮਿਲਾਪ ਦੇ ਸੋਹਣੇ ਸੋਹਣੇ ਸ਼ਿੰਗਾਰ ਕਰ ਰਹੀ ਹਾਂ। ਜਿਵੇਂ ਔਰਤ ਆਪਣੇ ਪਤੀ ਨੂੰ ਖੁਸ਼ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦਾ ਹਾਰ ਸ਼ਿੰਗਾਰ ਕਰਦੀ ਹੈ, ਇਸੇ ਤਰ੍ਹਾਂ ਭਗਤ ਲੋਕ ਨੇ ਜਿਹੜੇ ਬੰਦਗੀ ਵਾਲੇ ਨੇ, ਉਹ ਪਰਮਾਤਮਾ ਦੇ ਪ੍ਰਤੀ ਆਪਣੇ ਜੀਵਨ ਦਾ ਹਾਰ ਸ਼ਿੰਗਾਰ ਕਰਦੇ ਨੇ, ਆਤਮਾ ਨੂੰ ਸ਼ਿੰਗਾਰਦੇ ਨੇ, ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਕ, ਤਨ ਮਨ ਰਾਮ ਪਿਆਰੇ ਜੋਗ। ਕਹਿਣ ਲੱਗੇ ਜਿਹੜਾ ਮੇਰਾ ਤਨ ਹੈ, ਮੇਰਾ ਮਨ ਹੈ, ਉਹ ਮੈਂ ਆਪਣੇ ਪਿਆਰੇ ਪਰਮੇਸ਼ਰ ਨੂੰ, ਪਿਆਰੇ ਪਤੀ ਨੂੰ, ਵਾਹਿਗੁਰੂ ਦੇ ਹਵਾਲੇ ਕਰ ਦਿੱਤਾ। ਮੇਰਾ ਬਸ ਮਨ ਤਨ ਉਸੇ ਜੋਗਾ ਹੀ ਹੋ ਗਿਆ। ਕਹਿਣ ਲੱਗੇ ਬੇਸ਼ੱਕ ਮੈਨੂੰ ਦੁਨੀਆ ਦੇ ਲੋਕ ਮਾੜਾ ਕਹਿਣ, ਮੈਨੂੰ ਨਿੰਦਣ, ਔਰ ਮੈਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ ਗੀ। ਜੇ ਮੈਨੂੰ ਮਾੜਾ ਕਹਿਣਗੇ, ਮੈਂ ਕਦੇ ਵੀ ਇਹਨਾਂ ਦੀ ਨਿੰਦਿਆ ਸੁਣ ਕੇ ਇਹਨਾਂ ਦੇ ਮੂੰਹੋਂ ਮੈਂ ਕਦੇ ਵੀ ਘਬਰਾਉਂਦਾ ਨਹੀਂ ਹਾਂ, ਕਦੇ ਵੀ ਮੈਨੂੰ ਕੋਈ ਇਸ ਚੀਜ਼ ਦਾ ਗਿਲਾ ਨਹੀਂ ਹੈ। ਨਿੰਦਣਾ ਨਿੰਦੋ, ਕੋਈ ਪਰਵਾਹ ਨਹੀਂ, ਨਿੰਦੋ ਨਿੰਦੋ ਲੋਗੋ ਮੋਕੋ ਨਿੰਦੋ। ਤਨ ਮਨ ਰਾਮ ਪਿਆਰੇ ਜੋਗ, ਮੈਂ ਤਾਂ ਤਨ ਤੇ ਮਨ ਦੋਨੇ ਆਪਣੇ ਗੁਰੂ ਨੂੰ ਦੇ ਦਿੱਤੇ ਨੇ, ਆਪਣੇ ਪ੍ਰਮਾਤਮਾ ਦੇ ਹਵਾਲੇ ਕਰ ਦਿੱਤੇ ਨੇ। ਕਹਿਣ ਲੱਗੇ ਨੇ, ਬਖਸ਼ਿਸ਼ ਕਰਦੇ ਨੇ, ਬਾਦ ਵਿਵਾਦ ਕਾਹੂ ਸਿਓ ਨਾ ਕੀਜੈ, ਰਸਨਾ ਰਾਮ ਰਸਾਇਣ ਪੀਜੈ। ਕਹਿਣ ਲੱਗੇ ਭਾਈ ਜਦੋਂ ਬੰਦਾ ਰੱਬ ਦੇ ਰਾਹ ਤੇ ਤੁਰਦਾ ਨਾ, ਤੇ ਦੁਨੀਆ ਦੇ ਵਿੱਚ ਲੋਕ ਐਸੇ ਨੇ ਜਿਹੜਿਆਂ ਨੂੰ ਹੋਰ ਕੋਈ ਕੰਮ ਹੀ ਨਹੀਂ ਹੈ, ਸਿਰਫ ਵਾਦ ਵਿਵਾਦ ਹੀ ਕਰਨਾ ਜਾਣਦੇ ਨੇ, ਝਗੜਾ ਕਰਨਾ ਜਾਣਦੇ ਨੇ, ਲੜਾਈਆਂ ਕਰਨ ਜਾਣਦੇ ਨੇ, ਜਿਦਾ ਜਦਾਈ ਕਰਨ ਜਾਣਦੇ ਨੇ। ਕਹਿਣ ਲੱਗੇ ਇਹਨਾਂ ਤੋਂ ਬਚੋ, ਇਹਨਾਂ ਤੋਂ ਬਚੋ, ਭਾਵ ਵਾਦ ਵਿਵਾਦ ਝਗੜੇ 'ਚ ਨਾ ਪਾਓ, ਇਹਨਾਂ ਲੋਕਾਂ ਤੋਂ ਬਹਿਸ ਨਾ ਕਰੋ, ਇਹਨਾਂ ਤੋਂ ਪਾਸਾ ਕਰ ਲਓ, ਇਹਨਾਂ ਤੋਂ ਪਾਸਾ ਕਰ ਲਓ ਤੇ ਰਸਨਾ ਦੇ ਨਾਲ ਰਾਮ ਪ੍ਰਮਾਤਮਾ ਪਰਮੇਸ਼ਰ ਦਾ, ਵਾਹਿਗੁਰੂ ਦਾ ਸਿਮਰਨ ਕਰੋ, ਬੰਦਗੀ ਕਰੋ। ਬੰਦਗੀ ਜਿੰਨੀ ਵੱਧ ਤੋਂ ਵੱਧ ਬੰਦਗੀ ਕਰੋਗੇ, ਜਿਹੜਾ ਬੰਦਾ ਝਗੜਿਆਂ 'ਚ ਵਾਦ ਵਿਵਾਦ 'ਚ ਪੈ ਜਾਂਦਾ ਹੈ, ਉਹ ਕਹਿਣ ਲੱਗੇ ਆਪਣੇ ਅਸਲੀ ਮਨੋਰਥ ਤੋਂ ਖੁੰਝ ਜਾਂਦਾ ਹੈ, ਦੂਰ ਚਲਾ ਜਾਂਦਾ ਹੈ। ਸੋ ਆਪਣਾ ਮਾਰਗ, ਆਪਣਾ ਟਾਰਗੇਟ ਆ ਜਿਹੜਾ, ਉਹਦੇ ਤੇ ਤੁਰੋ ਤੇ ਦੁਨੀਆ ਜਿਹੜੀ ਆ ਉਹਦੀ ਪਰਵਾਹ ਨਾ ਕਰੋ। ਇਹਨਾਂ ਨਾਲ ਕਹਿਣ ਲੱਗੇ ਮੂਰਖੇ ਨਾਲ ਨਾ ਲੂਝੀਏ। ਮੂਰਖ ਬੰਦੇ ਨਾਲ ਕੀ ਜਿੱਦਣਾ ਦਾ ਕੀ ਬਹਿਸ ਕਰਨੀ ਹੁੰਦੀ ਹੈ, ਉਹਦਾ ਪਾਸਾ ਹੀ ਕਰਨਾ ਚੰਗਾ ਹੁੰਦਾ ਹੈ। ਸੋ ਕਿਰਪਾ ਕਰਦੇ ਨੇ, ਅਬ ਜੀ ਜਾਨ ਐਸੀ ਬਣ ਆਈ, ਮਿਲੋ ਗੋਪਾਲ ਨਿਸ਼ਾਨ ਬਜਾਈ। ਭਗਤ ਨਾਮਦੇਵ ਜੀ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਹਨ ਕਿ ਮੇਰੇ ਤੇ ਹੁਣ ਮਾਲਕ ਨੇ ਇੰਨੀ ਕਿਰਪਾ ਕਰਤੀ, ਮੇਰੀ ਇਹ ਜਿਹੀ ਜਾਣ ਪਛਾਣ ਹੋ ਗਈ ਪਰਮਾਤਮਾ ਨਾਲ, ਮੇਰੀ ਇਹ ਜਿਹੀ ਦਿਸ਼ਾ ਬਣ ਗਈ, ਮੇਰੇ ਅੰਦਰ ਦੇ ਹਾਲਾਤ ਇਹ ਜਿਹੇ ਬਣ ਚੁੱਕੇ ਹਨ। ਕਹਿਣ ਲੱਗੇ ਹੁਣ ਮੈਨੂੰ ਕਹਿਣ ਲੱਗੇ ਕੋਈ ਕਿਸੇ ਦੀ ਨਿੰਦਾ ਦੀ ਪਰਵਾਹ ਨਹੀਂ, ਮੈਨੂੰ ਕੋਈ ਚੰਗਾ ਕਹੇ ਕੋਈ ਮਾੜਾ ਕਹੇ, ਮੇਰਾ ਬਿਲਕੁਲ ਹੀ ਉਸ ਪਾਸੇ ਧਿਆਨ ਨਹੀਂ ਹੈ, ਕੋਈ ਫਰਕ ਨਹੀਂ ਪੈਂਦਾ ਗਾ। ਜਿਵੇਂ ਪਰਮਾਤਮਾ ਕਹਿੰਦਾ ਨਾ, ਮੈਨੂੰ ਕੋਈ ਵੱਡਾ ਵੱਡਾ ਕਹੀ ਜਾਵੇ, ਮੈਨੂੰ ਕੀ ਫਰਕ ਪੈਂਦਾ, ਮੈਂ ਤਾਂ ਪਹਿਲਾਂ ਹੀ ਬਹੁਤ ਵੱਡਾ ਹਾਂ।
ਮੈਨੂੰ ਕੋਈ ਛੋਟਾ ਛੋਟਾ ਕਹੀ ਜਾਵੇ, ਮੈਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਨੂੰ ਉਹਦੇ ਕਹਿਣ ਨਾਲ ਮੈਂ ਛੋਟਾ ਨਹੀਂ ਹੋਣ ਲੱਗਿਆ। ਫਿਰ ਫਰਕ ਉਸੇ ਨੂੰ ਪੈਂਦਾ ਜਿਹੜਾ ਕਹਿੰਦਾ। ਕਹਿੰਦੇ ਜੋ ਸਾਨੂੰ ਵੱਡਾ ਕਹਿੰਦਾ ਉਹ ਵੱਡਾ ਹੋ ਜਾਏਗਾ, ਜਿਹੜਾ ਸਾਨੂੰ ਛੋਟਾ ਕਹਿੰਦਾ ਉਹ ਛੋਟਾ ਹੋ ਜਾਏਗਾ। ਸੋ ਇਸ ਕਰਕੇ ਭਗਤ ਕਹਿਣ ਲੱਗੇ ਵੀ ਸਾਨੂੰ ਇਹੋ ਜਿਹੀਆਂ ਚੀਜ਼ਾਂ ਦੀ ਕੋਈ ਪਰਵਾਹ ਨਹੀਂ ਹੈ। ਸੋ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਉਸਤਤ ਨਿੰਦਾ ਕਰੇ ਜਨ ਕੋਈ, ਨਾਮੇ ਸ੍ਰੀ ਰੰਗ ਭੇਟਲ ਸੋਈ। ਕਹਿਣ ਲੱਗੇ ਬਾਬਾ ਨਾਮਦੇਵ ਜੀ ਕਹਿੰਦੇ ਨੇ, ਕਹਿਣ ਲੱਗੇ ਇਹ ਜਿਹੜੀ ਉਸਤਤ ਨਿੰਦਿਆ ਹੈ, ਇਹਨੂੰ ਕਹਿਣ ਲੱਗੇ ਛੱਡ ਕੇ, ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਕਹਿਣ ਲੱਗੇ ਅਸੀਂ ਤਾਂ ਉਸ ਪਰਮਾਤਮਾ ਦੇ ਨਾਮ ਨੂੰ ਆਪਣੀ ਆਤਮਾ ਭੇਟ ਕੀਤੀ ਹੈ। ਪਰ ਭਾਵ ਕਿ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਕਮਾਈ ਕਰਨੀ ਹੈ, ਨਾਮ ਦੀ ਬੰਦਗੀ ਕਰਨੀ ਹੈ, ਸੰਸਾਰ ਨੂੰ ਨਹੀਂ ਜਿੱਤਣਾ ਅਸੀਂ, ਔਰ ਅਸੀਂ ਨਿਰੰਕਾਰ ਦੀ ਖੁਸ਼ੀ ਲੈਣੀ ਹੈ। ਮਨ ਜੀਤੇ ਜੱਗ ਜੀਤ, ਜੇ ਮਨ ਜਿੱਤ ਲਿਆ ਤੇ ਜੱਗ ਜਿੱਤਿਆ ਜਾਏਗਾ, ਨਹੀਂ ਤੇ ਜੱਗ ਜਿੱਤਿਆ ਨਹੀਂ ਜਾਣਾ ਕਿਸੇ ਤੋਂ। ਸੋ ਇਸ ਕਰਕੇ ਭਾਈ ਪਰਮਾਤਮਾ ਨੂੰ ਖੁਸ਼ ਰੱਖੋ, ਜੱਗ ਆਪੇ ਖੁਸ਼ ਹੋ ਜਾਏਗਾ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਜਿਹੜਾ ਰੱਬ ਨੂੰ ਪਿਆਰਾ ਲੱਗਦਾ ਨਾ, ਉਹਨੂੰ ਸਾਰਾ ਜੱਗ ਪਿਆਰ ਕਰਦਾ ਹੈ, ਤੇ ਜਿਹਨੂੰ ਰੱਬ ਨਹੀਂ ਚਾਹੁੰਦਾ ਉਹਨੂੰ ਘਰ ਦੇ ਵੀ ਬੁਲਾ ਕੇ ਰਾਜੀ ਨਹੀਂ। ਸੋ ਇਸ ਕਰਕੇ ਪਰਮਾਤਮਾ ਨੂੰ ਪਿਆਰ ਕਰੋ ਤੇ ਪਰਮਾਤਮਾ ਦੀ ਖੁਸ਼ੀ ਲਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਗੁਰਮਤਿ ਦੀ ਸੋਝੀ ਬਖਸ਼ਣ, ਸੇਵਾ ਦੀ ਦਾਤ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।